ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਰੂਪ ਸਾਧ ਸੰਗਤ ਜੀ, ਦੁਨੀਆ ਤੇ ਐਸੇ ਗੁਰੂ, ਪੀਰ, ਪੈਗੰਬਰ, ਸੰਤ ਅਵਤਾਰ ਹੋਏ ਆ ਜਿਨ੍ਹਾਂ ਨੇ ਧਰਤੀ ਦਾ ਆਉਣ ਵਾਲੇ ਸਮੇਂ ਦਾ ਹਾਲ ਪਹਿਲਾਂ ਹੀ ਦੱਸਿਆ। ਜਿਸ ਤਰ੍ਹਾਂ ਦਸਵੇਂ ਪਾਤਸ਼ਾਹ ਜੀ ਦੇ 100 ਸਾਖੀ ਵਿੱਚ ਬਚਨ ਕੁਝ ਪੂਰੇ ਹੋ ਗਏ ਨੇ, ਕੁਝ ਪੂਰੇ ਹੋਣੇ ਬਾਕੀ ਆ। ਇਸ ਤਰ੍ਹਾਂ ਹੀ ਕੁਝ ਸਾਧੂ ਹੋਏ ਐਸੇ ਜਿਨ੍ਹਾਂ ਦੇ ਬਚਨ ਪੂਰੇ ਹੋਏ ਆ। ਆਓ ਆਪਾਂ ਪਾਵਨ ਵਿਚਾਰ ਸਰਵਣ ਕਰਦੇ ਹਾਂ ਜੀ। ਭਵਿੱਖ ਬਚਨ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ, ਉਹਨਾਂ ਨੇ ਕਿਹੜੀ ਭਵਿੱਖਬਾਣੀ ਕੀਤੀ ਸੀ ਤੇ ਕਿਹੜੇ ਬਚਨ ਉਹਨਾਂ ਦੇ ਸੱਚੇ ਹੋਏ ਤੇ ਕਿਹੜੇ ਸੱਚੇ ਹੋਣੇ ਬਾਕੀ ਆ। ਆਓ ਆਪਾਂ ਵਿਚਾਰ ਸਰਵਣ ਕਰਦੇ ਹਾਂ। 1975 ਦੀ ਗੱਲ ਆ ਜੀ। ਨਾਮ ਅਭਿਆਸ ਕਮਾਈ ਸਮਾਗਮ ਵਿੱਚ ਸ਼ਾਮਲ ਹੋਣ ਵਾਸਤੇ ਸੰਗਤ ਨੇ ਇਕੱਤਰ ਹੋਣਾ ਸੀ ਤੇ ਕੁਝ ਪ੍ਰੇਮੀ ਸੀਗੇ ਤੇ ਉਹ ਸੇਵਾ ਵਿੱਚ ਹਿੱਸਾ ਪਾਉਣ ਵਾਸਤੇ ਸਿੰਘ ਪਹਿਲਾਂ ਹੀ ਗੁਰਦੁਆਰਾ ਸਾਹਿਬ ਪਹੁੰਚ ਗਏ। ਸ਼ਾਮ ਨੂੰ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਹੋਇਆ, ਲੰਗਰ ਦੀ ਸੇਵਾ ਹੋਈ ਆ। 6-7 ਸਿੰਘ ਬਾਬਾ ਜੀ ਦੇ ਕੋਲ ਬੈਠੇ ਰਹੇ ਤੇ ਗੁਰਮੁਖ ਪਿਆਰਿਓ, ਤੇ ਬਾਬਾ ਜੀ ਨੇ ਹੁਕਮ ਕੀਤਾ ਕਿ ਹੋਰ ਗੱਲਾਂ ਕਰਨ ਦੀ ਬਜਾਏ ਜਿੰਨਾ ਚਿਰ ਲੰਗਰ 'ਚ ਦੇਰੀ ਆ, ਆਪਾਂ ਗੁਰਮੰਤਰ ਦਾ ਸਿਮਰਨ ਕਰ ਲੈਂਦੇ ਹਾਂ। ਸਾਰੇ ਸਿੰਘ ਸਿਮਰਨ ਕਰਨ ਲੱਗ ਪਏ। ਤਕਰੀਬਨ 15 ਕੁ ਮਿੰਟਾਂ ਬਾਅਦ ਬਾਬਾ ਜੀ ਨੇ ਬਚਨ ਕੀਤਾ, ਸਿੰਘੋ, ਅੱਗੇ ਆਉਣ ਵਾਲਾ ਸਮਾਂ ਬਹੁਤ ਭਿਆਨਕ ਆ। ਥੋੜ੍ਹਾ ਚਿਰ ਬਾਬਾ ਜੀ ਚੁੱਪ ਰਹੇ ਆ ਤੇ ਚੁੱਪ ਰਹਿਣ ਤੋਂ ਬਾਅਦ ਬਾਬਾ ਜੀ ਨੇ ਫਿਰ ਉਸ ਤੋਂ ਬਾਅਦ ਜਿਹੜੇ ਬਚਨ ਕਹੇ ਆ ਸੰਗਤ ਜੀ, ਉਹ ਸੁਣਨ ਯੋਗ ਹਨ ਜੀ, ਕਿਉਂਕਿ ਆਉਣ ਵਾਲਾ ਸਮਾਂ ਇੰਨਾ ਭਿਆਨਕ ਆ। ਬਾਬਾ ਜੀ ਕਹਿੰਦੇ ਐਸਾ ਸਮਾਂ ਆਵੇਗਾ ਜਿਹੜਾ ਵਿਅਕਤੀ ਇੱਕ ਵਾਰ ਘਰੋਂ ਬਾਹਰ ਚਲਾ ਗਿਆ, ਉਹਦੀ ਘਰ ਵਾਪਸ ਆਉਣ ਦੀ ਜਿਹੜੀ ਆਸ ਆ ਬਹੁਤ ਘੱਟ ਹੋਵੇਗੀ, ਬਹੁਤ ਘੱਟ ਹੀ ਘਰੇ ਪਰਤੇਗਾ। ਨਹੀਂ ਲੋਕਾਂ ਦਾ ਪਤਾ ਹੀ ਨਹੀਂ ਲੱਗੇਗਾ ਵੀ ਕਿੱਧਰ ਗਏ ਸੀ, ਭਾਵ ਕਿ ਸਹੀ ਸਲਾਮਤ ਘਰ ਵਾਪਸ ਪਰਤਣਾ ਔਖਾ ਹੋ ਜਾਏਗਾ। ਇਹ ਬਚਨ ਕਰਕੇ ਬਾਬਾ ਜੀ ਕੁਝ ਪਲ ਚੁੱਪ ਰਹੇ ਆ। ਫਿਰ ਬਾਬਾ ਜੀ ਨੇ ਬਚਨ ਕੀਤਾ ਕਿ ਤੁਹਾਡੇ ਘਰ ਵਿੱਚੋਂ ਜਾਂ ਤੁਹਾਡੇ ਹੱਥ ਵਿੱਚੋਂ ਜੇਕਰ ਕੋਈ ਜ਼ਬਰਦਸਤੀ ਚੀਜ਼ ਖੋਹ ਕੇ ਲੈ ਜਾਵੇ ਤਾਂ ਉਹਨੂੰ ਤੁਸੀਂ ਰੋਕਣ ਤੋਂ ਅਸਮਰੱਥ ਹੋਵੋਗੇ। ਨਾ ਹੀ ਸਰਕਾਰੇ ਦਰਬਾਰੇ ਤੁਹਾਡੀ ਕੋਈ ਸੁਣਵਾਈ ਹੋਣੀ ਆ, ਕਿਉਂਕਿ ਆਮ ਕਰਕੇ ਜਦੋਂ ਬੰਦੇ ਨਾਲ ਧੱਕਾ ਹੁੰਦਾ ਤੇ ਉਹ ਕਾਨੂੰਨ ਦਾ ਸਹਾਰਾ ਲੈਂਦਾ, ਪਰ ਕਾਨੂੰਨ ਵੀ ਕੋਈ ਮਦਦ ਨਹੀਂ ਕਰੂਗਾ ਤੇ ਜ਼ਬਰਦਸਤੀ ਹੋਵੇਗੀ ਲੋਕਾਂ ਨਾਲ। ਰੋਟੀ ਬੰਦਾ ਖਾ ਰਿਹਾ ਹੋਵੇਗਾ ਘਰ ਦੇ ਵਿੱਚ, ਥਾਲੀ ਉਹਦੇ ਅੱਗੋਂ ਚੁੱਕ ਕੇ ਲੈ ਜਾਇਆ ਕਰਨਗੇ। ਇਹੋ ਜਿਹਾ ਸਮਾਂ ਆਉਣ ਵਾਲਾ ਹੈ। ਤੇ ਫਿਰ ਬਾਬਾ ਜੀ ਨੇ ਤੀਜਾ ਜਿਹੜਾ ਬਚਨ ਕੀਤਾ ਸੀ ਉਹ ਵੀ ਬੜੇ ਧਿਆਨ ਦੇ ਨਾਲ ਸੁਣਨਾ। ਬਾਬਾ ਜੀ ਕਹਿੰਦੇ ਸਰਕਾਰ ਹੋਊਗੀ, ਕਾਨੂੰਨ ਹੋਊਗਾ, ਫਿਰ ਵੀ ਸਮੇਂ ਵਿੱਚ ਸੁਧਾਰ ਨਹੀਂ ਹੋਵੇਗਾ। ਹਾਲਾਤ ਦਿਨੋਂ ਦਿਨ ਬਰਬਾਦੀ ਵਾਲੇ ਪਾਸੇ ਜਾਣਗੇ ਤੇ ਇਹੋ ਜਿਹਾ ਸਮਾਂ ਆ ਜਾਊਗਾ, ਤੁਹਾਡੀ ਜਿਹੜੀ ਇੱਜ਼ਤ ਆ, ਚਾਹੇ ਬੀਬੀਆਂ ਨੇ, ਔਰਤਾਂ ਨੇ, ਚਾਹੇ ਮਰਦ ਆ, ਉਹ ਦੂਜਿਆਂ ਦੇ ਹੱਥ ਵਿੱਚ ਹੋਊਗੀ। ਤੁਹਾਡੇ ਆਪਣੇ ਘਰ ਆ ਨਾ, ਇਹਨਾਂ ਵਿੱਚ ਬੈਠਿਆਂ ਅੱਜ ਬੰਦਾ ਸੁਰੱਖਿਅਤ ਮਹਿਸੂਸ ਕਰਦਾ ਵੀ ਮੈਂ ਆਪਦੇ ਘਰ 'ਚ ਆ, ਮੈਂ ਜਿੰਦਾ ਕੁੰਡਾ ਲਾ ਲਿਆ। ਕਹਿੰਦੇ ਪ੍ਰਸ਼ਾਦਾ ਛਕਦਿਆਂ ਵੀ ਡਰ ਹੀ ਰਹੇਗਾ ਵੀ ਪੂਰਾ ਪ੍ਰਸ਼ਾਦਾ ਛਕ ਲਾਂਗੇ ਕਿ ਨਹੀਂ। ਭਾਵ ਕਿ ਇੰਨਾ ਸਹਿਮ ਦਾ ਮਾਹੌਲ ਬਣ ਜਾਏਗਾ, ਪਤਾ ਹੀ ਨਹੀਂ ਲੱਗਿਆ ਕਰਨਾ ਵੀ ਰੋਟੀ ਅੰਦਰ ਜਾਵੇਗੀ ਅੱਜ ਕਿ ਨਹੀਂ। ਇਹ ਕਦੋਂ ਬਣ ਸਕਦੇ? ਜਦੋਂ ਕੋਈ ਬਹੁਤ ਤਾਨਾਸ਼ਾਹੀ ਰਾਜ ਹੋਵੇ ਸਿਰ ਦੇ ਉੱਪਰ, ਉਦੋਂ ਹੀ ਸੰਗਤ ਜੀ ਇਹ ਹੋ ਸਕਦਾ ਹੈ, ਇਹ ਸੰਭਵ ਆ। ਬਾਬਾ ਜੀ ਨੇ ਗੁੱਝੀਆਂ ਰਮਜ਼ਾਂ ਕੁਝ ਦੱਸੀਆਂ ਨੇ, ਤਾਂ ਸੰਤ ਜਿਹੜੇ ਹੁੰਦੇ ਆ ਗੁੱਝੀ ਰਮਜ਼ ਵਿੱਚ ਗੱਲ ਕਰ ਦਿੰਦੇ। ਕਈ ਵਾਰੀ ਆਪਾਂ ਨੂੰ ਪੂਰਨ ਜਾਣਕਾਰੀ ਜਿਹੜੀ ਆ ਨਾ ਉਦੋਂ ਪਤਾ ਲੱਗਦੀ ਜਦੋਂ ਘਟਨਾ ਵਾਪਰਦੀ ਆ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਉਹ ਕਈ ਵਾਰ ਉਹਨਾਂ ਦੇ ਬਚਨ ਜਿਹੜੇ ਸੀ 20-20 ਸਾਲ ਬਾਅਦ ਜਾ ਕੇ ਸੱਚੇ ਹੋਏ, ਤੇ ਜਦੋਂ ਜਿਹਦੇ ਨਾਲ ਹੋ ਗਏ ਸੱਚੇ, ਉਹ ਕਹਿੰਦੇ ਤਾਂ ਬਾਬਾ ਜੀ ਨੇ ਪਹਿਲਾਂ ਕਹੇ ਹੋਏ ਸੀ ਬਚਨ, ਇੱਦਾਂ ਦੀਆਂ ਗੱਲਾਂ ਹੋ ਗਈਆਂ। ਤਾਂ ਸੰਤ ਰਾਮਪੁਰ ਖੇੜੇ ਵਾਲੇ ਬਾਬਾ ਹਰਨਾਮ ਸਿੰਘ ਜੀ ਕਹਿੰਦੇ ਹਾਲਤ ਹੋਰ ਜ਼ਿਆਦਾ ਵਿਗੜ ਜਾਣਗੇ। ਚੌਥਾ ਬਚਨ ਕੀਤਾ, ਕਹਿੰਦੇ ਸਾਨੂੰ ਭਾਈ ਅੱਗੇ ਤਾਂ ਜਿਹੜੀ ਬਰਬਾਦੀ ਦਿਸ ਰਹੀ ਆ ਨਾ, ਉਹਨੂੰ ਵੇਖ ਕੇ ਸਾਡੀ ਆਤਮਾ ਕੰਬਦੀ ਆ, ਭਿਆਨਕ ਦ੍ਰਿਸ਼ ਦੇਖੇ ਨਹੀਂ ਜਾਂਦੇ, ਧਰਤੀ ਖੂਨ ਨਾਲ ਰੰਗੀ ਹੋਈ ਦਿਖਾਈ ਦਿੰਦੀ ਆ। ਅਜਿਹੇ ਭਿਆਨਕ ਸਮੇਂ ਕੋਈ ਸਰਕਾਰ, ਕੋਈ ਦੁਨਿਆਵੀ ਯਤਨ ਬੰਦੇ ਦੀ ਮਦਦ ਨਹੀਂ ਕਰ ਸਕੇਗਾ। ਫਿਰ ਕੁਝ ਸਿੰਘਾਂ ਨੇ ਆਖਿਆ, ਬਾਬਾ ਜੀ ਇਹਦਾ ਹੱਲ ਵੀ ਦੱਸ ਦਿਓ। ਬਾਬਾ ਜੀ ਕਹਿੰਦੇ ਜੋ ਪਰਮੇਸ਼ਰ ਦੀ ਭਜਨ ਸਿਮਰਨ ਬੰਦਗੀ ਕਰਨਗੇ ਉਹਨਾਂ ਦੀ ਰੱਖਿਆ ਕਰੂਗਾ। ਕਹਿੰਦੇ ਰੱਖਿਆ ਕੌਣ ਕਰੂ ਪਤਾ? ਸਰਕਾਰ ਤਾਂ ਰੱਖਿਆ ਨਹੀਂ ਕਰ ਸਕਦੀ, ਗੈਬੀ ਸ਼ਕਤੀ ਰੱਖਿਆ ਕਰੂਗੀ। ਗੈਬੀ ਸ਼ਕਤੀ, ਜਿਵੇਂ ਚੱਕੀ ਦੇ ਪੁੜਾਂ ਤੋਂ ਉਹੀ ਦਾਣੇ ਬਚਦੇ ਆ ਜੋ ਕਿੱਲੀ ਨਾਲ ਲੱਗ ਜਾਂਦੇ ਆ, ਬਿਲਕੁਲ ਇਸੇ ਤਰ੍ਹਾਂ ਉਹ ਨਾਮ ਸਿਮਰਨ ਦੀ ਕਿੱਲੀ ਦਾ ਆਸਰਾ ਲੈਣਗੇ, ਉਹਨਾਂ ਦਾ ਵਾਲ ਨਹੀਂ ਵਿੰਗਾ ਹੋਵੇਗਾ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਬਾਬਾ ਜੀ ਕਹਿੰਦੇ ਹੋਰ ਗੱਲ ਛੱਡੋ, ਇਤਨਾ ਭਿਆਨਕ ਸਮਾਂ ਆਵੇਗਾ, ਗੁਟਕਾ ਸਾਹਿਬ ਮਿਲਣੇ ਵੀ ਬੰਦ ਹੋ ਜਾਣਗੇ। ਕਿਸੇ ਕਿਸੇ ਵਿਰਲੇ ਘਰੇ ਗੁਟਕਾ ਸਾਹਿਬ ਹੋਵੇਗਾ, ਉਹ ਦੁਰਲੱਭ ਹੋ ਜਾਣਗੇ। ਸੋ ਇਸੇ ਲਈ ਭਾਈ ਸਿੰਘੋ ਇੱਕ ਬਚਨ ਮੰਨ ਲਓ ਸਾਡਾ, ਗੁਰਬਾਣੀ ਕੰਠ ਕਰ ਲਓ। ਬਾਬਾ ਜੀ ਇਸ ਤਰ੍ਹਾਂ ਵੀ ਕਹਿੰਦੇ ਰਹੇ ਆ ਵੀ ਬਾਣੀ ਵੱਧ ਤੋਂ ਵੱਧ ਕੰਠ ਕਰ ਲਓ। ਹੁਣ ਜਦੋਂ ਬਾਣੀ ਆਪਾਂ ਨੂੰ ਕੰਠ ਹੋ ਜਾਊਗੀ, ਫਿਰ ਸਾਨੂੰ ਗੁਟਕਾ ਸਾਹਿਬ ਦੀ ਲੋੜ ਨਹੀਂ ਹੈ, ਕਿਉਂਕਿ ਅਸੀਂ ਕਿਤੇ ਵੀ ਕਿਧਰੇ ਵੀ ਬਾਣੀ ਪੜ੍ਹ ਸਕਦੇ ਹਾਂ। ਤਾਂ ਬਾਬਾ ਜੀ ਇਸ ਤਰ੍ਹਾਂ ਕਹਿੰਦੇ ਸੀ, ਭਾਈ ਵੱਧ ਤੋਂ ਵੱਧ ਸ੍ਰੀ ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਰਹਿਰਾਸ ਸਾਹਿਬ, ਕੀਰਤਨ ਸੋਹਿਲਾ ਜਾਂ ਆਸਾ ਜੀ ਦੀ ਵਾਰ ਜਾਂ ਸੁਖਮਨੀ ਸਾਹਿਬ ਨੂੰ ਕੰਠ ਕਰੋ, ਵੱਧ ਤੋਂ ਵੱਧ ਬਾਣੀ ਕੰਠ ਕਰੋ ਭਾਈ। ਇਹੋ ਜਿਹੇ ਭਵਿੱਖਤ ਬਚਨ ਕਹਿਣ ਤੋਂ ਬਾਅਦ ਤੇ ਬਾਬਾ ਜੀ ਨੇ ਸਾਰੀ ਸੰਗਤ ਪਾਸੋਂ ਪੰਜ ਪਾਠ ਕਬਿਓ ਬਾਚ ਬੇਨਤੀ ਚੌਪਈ ਚੌਪਈ ਸਾਹਿਬ ਦੇ ਪੰਜ ਪੰਜ ਪਾਠ ਕਰਵਾ ਕੇ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਸੀ। ਕਹਿੰਦੇ ਸੀ, ਗਰੀਬ ਨਵਾਜ ਜੀ, ਜੋ ਆਪ ਜੀ ਨੇ ਦ੍ਰਿਸ਼ ਦਿਖਾਇਆ ਹੈ, ਆਪ ਜੀ ਆਪਣੇ ਨਾਮ ਦੀ ਟੇਕ ਬਖਸ਼ ਕੇ ਅਜਿਹੇ ਭਿਆਨਕ ਸਮੇਂ ਵਿੱਚ ਸੰਗਤ ਦੀ ਰੱਖਿਆ ਕਰਨੀ ਮਹਾਰਾਜ। ਉਪਰੰਤ ਸਰਬ ਸੰਗਤਾਂ ਨੇ ਲੋੜ ਅਨੁਸਾਰ ਪ੍ਰਸ਼ਾਦਾ ਛਕਿਆ ਤੇ ਇਹ ਮਨ ਦੇ ਵਿੱਚ ਜਿਹੜਾ ਭਿਆਨਕ ਸਮਾਂ ਸੀ, ਉਹਦੇ ਦ੍ਰਿਸ਼ ਸੀ, ਸਹਿਮ ਕਈ ਦਿਨ ਬਣਿਆ ਰਿਹਾ ਸੀ। ਸਿੰਘਾਂ ਨੇ ਦੱਸਿਆ ਵੀ ਬਾਬਾ ਜੀ ਦੇ ਬਚਨ ਅੱਜ ਤੱਕ ਕਦੇ ਖਾਲੀ ਨਹੀਂ ਗਏ, ਇਹ ਜਿਹੜਾ ਸਮਾਂ ਹੈ ਇਹ ਹੋ ਕੇ ਹੀ ਰਹੇਗਾ। ਤਾਂ ਇਹ ਸਾਧੂਆਂ ਦੇ ਜਿਹੜੇ ਬਚਨ ਆ ਭਾਈ, ਇਹ ਸੱਚੇ ਵੀ ਹੁੰਦੇ ਆ ਤੇ ਸਾਧੂ ਜਨ ਅਰਦਾਸ ਵੀ ਕਰਦੇ ਆ। ਇੱਥੋਂ ਆਪਾਂ ਨੂੰ ਪਤਾ ਲੱਗਾ ਵੀ ਮਹਾਂਪੁਰਖਾਂ ਨੇ ਪਾਠ ਕਰਵਾ ਕੇ ਅਰਦਾਸ ਕੀਤੀ ਵੀ ਸੰਗਤਾਂ ਦੇ ਸਿਰ ਤੇ ਅਕਾਲ ਪੁਰਖ ਜੀ ਮਿਹਰ ਭਰਿਆ ਹੱਥ ਰੱਖਣਾ। ਹੁਣ 100 ਸਾਖੀ ਦੇ ਵਿੱਚ ਵੀ ਇਹ ਬਚਨ ਲਿਖੇ ਹੋਏ ਆ। ਵਿੱਚ 99 ਜੰਗ ਹੋਏ, ਬਿਆਸਾ ਟੱਪੇ ਰੂਸ, ਜਰਮਨ ਵੀ ਤਬ ਆਵਸੀ, ਕਰਕੇ ਭੇਸ ਜਾਸੂਸ। ਜਬ ਰੂਸ ਚੜ੍ਹੇ ਸ਼ਿਕਾਰ, ਉਤਰੇ ਪਿਸ਼ੌਰ ਉਰਾਰ, ਆਨ ਕਰੇਗਾ ਹਿੰਦ ਪਰ ਜਬੈ ਚੜ੍ਹਾਈ ਰੂਸ, ਖਤਮ ਹੋਏਗੀ ਦੁਹ ਕੀ ਉੱਤਮ ਈਸਾ ਮੂਸ। ਮਜ਼ਹਬ ਇਬਾਦਤ ਮਾਲ ਕੀ, ਕਰਮ ਧਰਮ ਔਰ ਜਾਤ, ਦੁਨੀਆ ਸੇ ਮਿਟ ਜਾਏਂਗੇ ਜਿਉਂ ਚਾਂਦ ਅਮਾਵਸ ਰਾਤ। ਜਿਵੇਂ ਮੱਸਿਆ ਦੀ ਰਾਤ ਹੁੰਦੀ ਆ ਤੇ ਉਦੋਂ ਚੰਦ ਦਿਖਾਈ ਨਹੀਂ ਦਿੰਦਾ, ਇਸ ਤਰ੍ਹਾਂ ਕਰਮ ਧਰਮ ਇਹ ਜਾਤ ਦੁਨੀਆ ਤੋਂ ਇਉਂ ਮਿਟ ਜੂਗੀ। ਰੂਸ ਰੂਮ ਕਾਬਲ ਜਾਪਾਨ, ਇਹ ਸਭ ਹਿੰਦ ਮੇਂ ਯੁੱਧ ਮਚਾਣ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਹਿੰਦੁਸਤਾਨ ਦੇ ਵਿੱਚ ਰੂਸ, ਰੂਮ, ਕਾਬਲ, ਜਾਪਾਨ ਇਹ ਸਾਰੇ ਮਿਲ ਕੇ ਯੁੱਧ ਮਚਾਉਣਗੇ। ਬਿਆਸ ਟੱਪ ਕੇ ਰੂਸ ਆਵੇਗਾ, ਜਰਮਨ ਵੀ ਹੋਵੇਗਾ ਸ਼ਾਮਲ, ਉਹ ਜਸੂਸ ਬਣ ਕੇ ਆਵੇਗਾ। ਗੁਰੂ ਸਾਹਿਬ ਜੀ ਮਹਾਰਾਜ ਨੇ ਕੁਝ ਭਵਿੱਖ ਬਾਣੀਆਂ ਮਹਾਰਾਜ ਦੀਆਂ ਸੱਚੀਆਂ ਹੋ ਗਈਆਂ। ਗੁਰੂ ਸਾਹਿਬ ਜੀ ਕਹਿਣ ਲੱਗੇ, ਇਹ ਸਭ ਕੁਝ ਹੋਣਾ ਹੈ ਖਾਲਸਾ ਜੀ, ਹੋਣਾ ਹੁਕਮ 'ਚ ਹੀ ਆ। ਮੱਛੀ ਜਿਹੜੀ ਪਾਣੀ ਸਮੁੰਦਰ ਵਿੱਚੋਂ ਕਿਤੇ ਬਾਹਰ ਨਹੀਂ ਜਾ ਸਕਦੀ, ਸੱਜੇ ਵੀ ਜਾਂਦੀ ਖੱਬੇ ਵੀ ਜਾਂਦੀ, ਹੁਕਮ 'ਚ ਜਾਂਦੀ ਆ। ਜੇ ਜਲ ਜੀਵ ਇੱਕ ਦੂਜੇ ਨੂੰ ਖਾਂਦੇ ਆ, ਉਹ ਪਾਣੀ 'ਚ ਹੀ ਖਾਂਦੇ ਆ। ਇਸ ਤਰ੍ਹਾਂ ਪਾਣੀ 'ਚੋਂ ਬਾਹਰ ਆਵੇਗੀ ਮੱਛੀ, ਮਰ ਜਾਵੇਗੀ। ਜੀਵ ਇਹ ਸੰਸਾਰ ਵਿੱਚ ਜੋ ਕਰ ਰਹੇ ਆ, ਉਹ ਹੁਕਮ 'ਚ ਹੀ ਹੋ ਰਿਹਾ। ਇਹ ਮਿਲਣਾ ਵਿਛੜਨਾ, ਬਣਨਾ ਢਹਿਣਾ, ਵਸਣਾ ਉੱਜੜਨਾ, ਇਹ ਸਭ ਵਾਹਿਗੁਰੂ ਦੇ ਹੱਥ ਆ। ਇਸ ਤਰ੍ਹਾਂ ਮਹਾਂਪੁਰਖ ਕਹਿੰਦੇ ਭਾਈ ਵੱਧ ਤੋਂ ਵੱਧ ਬਾਣੀ ਕੰਠ ਕਰੋ। ਹੁਣ ਸਭ ਤੋਂ ਪੁਰਾਤਨ ਲਿਖਤੀ ਖਰੜੇ ਅਨੁਸਾਰ ਪਾਤਸ਼ਾਹੀ ਦਸਵੀਂ ਜੀ ਦੀ ਮੁਕੰਮਲ 100 ਸਾਖੀ, ਉਹਦੇ ਵਿੱਚ ਯੁੱਧ ਬਾਰੇ ਵੀ ਲਿਖਿਆ ਹੋਇਆ, ਐਸੀਆਂ ਬਿਮਾਰੀਆਂ ਦਾ ਜ਼ਿਕਰ ਵੀ ਕੀਤਾ ਹੋਇਆ। ਬਹੁਤ ਬਿਮਾਰੀ ਪੜੇਗੀ, ਤਰ੍ਹਾਂ ਤਰ੍ਹਾਂ ਕੇ ਰੋਗ, ਐਸਾ ਭਾਣਾ ਹੋਏਗਾ ਨਹੀਂ ਕਹਿਣ ਦੇ ਯੋਗ। ਇੰਨੀ ਬਿਮਾਰੀ ਹੋ ਜਾਏਗੀ, ਚਾਰੇ ਪਾਸੇ ਬਿਮਾਰੀਆਂ ਇੰਨੀਆਂ ਵੱਧ ਜਾਣਗੀਆਂ, ਇੱਕ ਨਹੀਂ ਦੋ ਨਹੀਂ, ਹੁਣ ਤਾਂ ਆਪਾਂ ਕਹਿੰਦੇ ਚਾਰ ਪੰਜ ਤਰ੍ਹਾਂ ਦੀਆਂ ਬਿਮਾਰੀਆਂ ਨੇ, ਕੈਂਸਰ ਆ, ਸ਼ੂਗਰ ਹੈ, ਗਠੀਆ ਹੈ, ਪਰ ਉਦੋਂ ਇੰਨੇ ਤਰ੍ਹਾਂ ਦੇ ਰੋਗ ਹੋ ਜਾਣਗੇ ਵੀ ਉਹ ਕਹਿਣ ਦੇ ਯੋਗ ਨਹੀਂ। ਖਤਮ ਦਵਾਈ ਹੋਏਗੀ। ਜਿੱਥੇ ਵੀ ਦਵਾਈ ਅੱਜ ਮਿਲਦੀ ਆ, ਕਿੰਨੇ ਮੈਡੀਕਲ ਸਟੋਰ ਆ, ਕਿਤੋਂ ਦਵਾਈ ਨਹੀਂ ਮਿਲਣੀ, ਹੋਣਾ ਨਹੀਂ ਇਲਾਜ। ਇਹ ਇਲਾਜ ਨਹੀਂ ਹੋ ਸਕੇਗਾ ਬੰਦੇ ਦਾ। ਪਸ਼ੂ ਮਰੇ ਬਿਨ ਘਾਸ ਕੇ, ਪਸ਼ੂਆਂ ਨੂੰ ਘਾਹ ਨਹੀਂ ਮਿਲਣਾ। ਮਾਨਸ ਬਿਨਾਂ ਇਲਾਜ, ਮਨੁੱਖ ਨੂੰ ਇਲਾਜ ਨਹੀਂ ਮਿਲਣਾ। ਇਸ ਭੁੱਖ ਦੇ ਦੁੱਖ ਮੇ ਐਸਾ ਹੋਏ ਅਪਮਾਨ। ਪਸ਼ੂ ਆ ਜਿਹੜੇ ਉਹ ਵੀ ਦੁੱਖ ਪਾਉਣਗੇ, ਬੰਦਾ ਵੀ ਦੁੱਖ ਪਾਵੇਗਾ। ਇਸ ਕਰਕੇ ਭਾਈ ਇਹ ਆਉਣ ਵਾਲਾ ਸਮਾਂ, ਬਾਬਾ ਜੀ ਕਹਿੰਦੇ ਹੁੰਦੇ ਸੀ ਭਾਈ ਨਾਮ ਜਪ ਲਓ। ਗੁਟਕਾ ਸਾਹਿਬ ਤੋਂ ਬਾਣੀ ਪੜ੍ਹਦੇ ਆ, ਚੰਗੀ ਗੱਲ ਆ, ਪਰ ਬਾਣੀ ਕੰਠ ਕਰੋ ਭਾਈ। ਇਸ ਕਰਕੇ ਸਾਨੂੰ ਜੇ ਮਹਾਂਪੁਰਖਾਂ ਨੇ ਆਉਣ ਵਾਲੇ ਸਮੇਂ ਦਾ ਹਾਲ ਦੱਸ ਹੀ ਦਿੱਤਾ ਹੈ, ਜਾਂ 100 ਸਾਖੀ ਦੇ ਵਿੱਚ ਵੀ ਲਿਖਿਆ ਹੈ ਕਿ ਸਾਰਾ ਕੁਝ ਇਸ ਤਰ੍ਹਾਂ ਸੁੰਦਰ ਮੰਦਰ ਛੋੜ ਕਰ ਹੋਏਗਾ ਜੰਗਲ ਬਾਸ। ਮੰਦਰ ਛੱਡ ਕੇ, ਘਰ ਛੱਡ ਕੇ, ਪਰਿਵਾਰ ਛੱਡ ਕੇ ਜੰਗਲਾਂ 'ਚ ਰਹਿਣਾ ਪੈ ਜਾਊਗਾ। ਐਸੇ ਹਾਲਾਤ ਬਣ ਜਾਣਗੇ, ਜਾਂ ਸ਼ਹਿਰ ਹੀ ਸਾਰਾ ਜੰਗਲ ਬਣ ਜਾਵੇਗਾ। ਤੇ ਸਾਨੂੰ ਭਾਈ ਫਿਰ ਉਹ ਬਚਨ ਮੰਨ ਲੈਣੇ ਚਾਹੀਦੇ ਆ। ਨਾਮ ਨੇ ਹੀ ਸਹਾਈ ਹੋਣਾ ਹੈ, ਨਾਮ ਹੀ ਜਪਣਾ ਚਾਹੀਦਾ, ਬਾਣੀ ਕੰਠ ਕਰੋ ਵੱਧ ਤੋਂ ਵੱਧ। ਆਪਣੇ ਬੱਚਿਆਂ ਦਾ ਧਿਆਨ ਜੋ ਇਹ ਸੋਸ਼ਲ ਮੀਡੀਆ ਦੇ ਉੱਪਰ ਦੂਜੇ ਪਾਸੇ ਜਾ ਰਿਹਾ, ਬੱਚਿਆਂ ਦਾ ਧਿਆਨ ਵਿਕਾਰਾਂ ਦੇ ਵੱਲ, ਉੱਥੋਂ ਹਟਾ ਕੇ ਇਹਨਾਂ ਨੂੰ ਬਾਣੀ ਨਾਲ ਜੋੜੋ। ਉਹ ਤਾਂ ਬਾਣੀ ਨਾਲ ਜੁੜਨਗੇ ਜੇ ਤੁਸੀਂ ਜੁੜੇ ਹੋਵੋਗੇ। ਇਸ ਤਰ੍ਹਾਂ ਸੰਤ ਰਾਮਪੁਰ ਖੇੜੇ ਵਾਲੇ ਮਹਾਂਪੁਰਖ ਹਰਨਾਮ ਸਿੰਘ ਜੀ, ਉਹਨਾਂ ਨੇ ਜਿਹੜੇ ਬਚਨ ਕੀਤੇ ਭਵਿੱਖ ਵਾਕ, ਅੱਜ ਤੱਕ ਸੱਚੇ ਹੀ ਹੋਏ ਆ। ਤਾਂ ਸਾਨੂੰ ਭਾਈ ਇਹ ਮਹਾਂਪੁਰਖਾਂ ਦੇ ਬਚਨਾਂ 'ਤੇ ਯਕੀਨ ਰੱਖਣਾ ਚਾਹੀਦਾ ਹੈ। ਸੇਕ ਨੇਹਿਆ ਕਿਤਾਬ ਹੈ, ਉਹਦੇ ਵਿੱਚ ਇਹ ਸਾਰਾ ਜ਼ਿਕਰ ਕੀਤਾ ਹੋਇਆ, ਜੇ ਆਪ ਜੀ ਨੇ ਪੜ੍ਹਨਾ ਹੋਵੇ। 1975 ਦੀ ਇਹ ਗੱਲ ਆ ਜੋ ਆਪ ਜੀ ਦੇ ਨਾਲ ਇਹ ਸਾਂਝੀ ਕੀਤੀ ਆ। ਗੁਰਮੁਖ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਚਾਹੇ ਗੁਰੂ ਸਾਹਿਬਾਨ ਦੇ ਬਚਨ ਆ, ਚਾਹੇ ਸੰਤਾਂ ਦੇ ਬਚਨ ਆ, ਉਹ ਬੰਦਗੀ ਵਾਲੀਆਂ ਰੂਹਾਂ ਨੂੰ ਆਉਣ ਵਾਲੇ ਸਮੇਂ ਬਾਰੇ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਉਹਨਾਂ ਨੇ ਇਕੱਲੀ ਪਰੇਸ਼ਾਨੀ ਸਮੱਸਿਆ ਨਹੀਂ ਦੱਸੀ, ਇਲਾਜ ਵੀ ਦੱਸਿਆ ਹੈ ਕਿ ਬਾਣੀ ਵੱਧ ਤੋਂ ਵੱਧ ਪੜ੍ਹੋ ਭਾਈ। ਭਿਆਨਕ ਸਮਾਂ, ਮਾੜਾ ਸਮਾਂ, ਉਹਨੂੰ ਕਿਵੇਂ ਟਾਲਿਆ ਜਾ ਸਕਦਾ ਜਪ ਕਰਕੇ। ਕੋਈ ਇੱਕ ਨਗਰ ਵਿੱਚ ਕੋਈ ਸਾਧੂ ਹੋਵੇ, ਉਹ ਸਾਰੀ ਨਗਰੀ ਨੂੰ ਬਚਾ ਲੈਂਦਾ ਹੈ। ਇਹ ਆਪਾਂ ਵੀ ਨਾਮ ਜਪਾਂਗੇ ਭਾਈ, ਇਹਦੇ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ, ਆਪਣਾ ਵੀ ਭਲਾ, ਲੁਕਾਈ ਦਾ ਵੀ ਭਲਾ ਹੈ। ਸੋ ਆਪਣੇ ਆਪ ਨੂੰ ਇਹੋ ਜਿਹਾ ਬਣਾਈਏ, ਨਾਮ ਜਪੀਏ, ਸੱਚੀ ਸੁੱਚੀ ਕਿਰਤ ਕਰੀਏ, ਨਾਮ ਜਪ ਕੇ ਵੰਡ ਕੇ ਛਕੀਏ ਜੀ। ਭੁੱਲ ਚੁੱਕ ਦੀ ਖਿਮਾ। ਇਹ ਮਹਾਂਪੁਰਖਾਂ ਦੇ ਜਿਹੜੇ ਬਚਨ ਆ ਅਟਲ ਹੁੰਦੇ ਆ। ਉਹਨਾਂ ਨੇ ਸਮੱਸਿਆ ਤਾਂ ਸਾਨੂੰ ਪਤਾ, ਇਲਾਜ ਵੀ ਦੱਸ ਦਿੱਤਾ। ਸੋ ਇਲਾਜ ਵੱਲ ਧਿਆਨ ਲਾਈਏ ਜੀ।
ਆਓ ਭਾਈ, ਗੁਰੂ ਮਹਾਰਾਜ ਰਹਿਮਤ ਕਰਨ ਜੀ। ਦੇਹੋ ਸੱਜਣ ਅਸੀਸੜੀਆਂ, ਇਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।